ਪੰਚਕੂਲਾ ਦੇ ਵਿੱਚ ਇੱਕ ਸਾਲ ਦੋ ਦਿਨ ਦੇ ਛੋਟੇ ਬੱਚੇ ਨੂੰ ਇੱਕ ਵਿਅਕਤੀ ਬਾਲ ਘਰ ਦੇ ਵਿੱਚੋਂ ਫਰਜ਼ੀ ਪਿਤਾ ਬਣ ਕੇ ਕਿਡਨੈਪ ਕਰ ਲੈ ਗਿਆ, ਜਿਸ ਤੋਂ ਬਾਅਦ ਪੂਰੇ ਪੰਚਕੂਲਾ ਇਲਾਕੇ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ। ਦੱਸ ਦਿੰਦੇ ਆ, ਇੱਕ ਪਰਿਵਾਰ ਰੋਜ਼ਾਨਾ ਦੀ ਤਰ੍ਹਾਂ ਆਪਣੇ ਛੋਟੇ ਬੱਚੇ ਨੂੰ ਉਸ ਬਾਲ ਘਰ ਦੇ ਵਿੱਚ ਛੱਡ ਕੇ ਜਾਂਦਾ ਸੀ, ਜਿਸ ਤੋਂ ਬਾਅਦ ਆਪਣੇ ਕੰਮਕਾਰ, ਆਪਣੇ ਜੌਬ ਤੇ ਚਲਾ ਜਾਂਦਾ ਸੀ। ਪਰ ਉਸੇ ਬਾਲ ਘਰ ਦੇ ਵਿੱਚ ਇੱਕ ਵਿਅਕਤੀ ਫਰਜ਼ੀ ਪਿਤਾ ਬਣ ਕੇ ਪਹੁੰਚਦਾ ਹੈ ਤੇ ਉਸ ਬਾਲ ਘਰ ਦੇ ਵਿੱਚੋਂ ਬੱਚੇ ਨੂੰ ਲਿਜਾਣ ਦੀ ਮੰਗ ਕਰਦਾ ਹੈ। ਦੱਸ ਦਿੰਦੇ ਆ, ਝਾਂਸਾ ਦੇ ਕੇ ਉਸ ਬਾਲ ਘਰ ਦੇ ਵਿੱਚੋਂ ਉਹ ਵਿਅਕਤੀ ਉਸ ਬੱਚੇ ਨੂੰ ਕਿਡਨੈਪ ਕਰ ਲੈ ਗਿਆ। ਸੀਸੀਟੀਵੀ ਵੀਡੀਓ ਸਾਹਮਣੇ ਆ ਗਈ ਹੈ। ਇਹ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ, ਜਿੱਥੇ ਕਿ ਪੂਰੇ ਇਲਾਕੇ ਦੇ ਵਿੱਚ ਇਸ ਖਬਰ ਤੋਂ ਬਾਅਦ ਡਰ ਦਾ ਮਾਹੌਲ ਬਣ ਗਿਆ। ਪੁਲਿਸ ਪੂਰੇ ਮਾਮਲੇ ਜਾਂਚ ਕਰ ਰਹੀ ਹੈ। ਦੱਸ ਦਿੰਦੇ ਹਾਂ, ਕ੍ਰਾਈਮ ਬ੍ਰਾਂਚ ਤੇ ਸੀਆਈਏ ਜਿਹੜੀ ਲਗਾਤਾਰ ਹੁਣ ਉਸ ਦੋਸ਼ੀ ਦੇ ਪਿੱਛੇ ਲੱਗ ਗਈ ਹੈ ਤੇ ਜਲਦੀ ਹੀ ਪੁਲਿਸ ਦਾਅਵਾ ਕਰ ਰਹੀ ਹੈ ਕਿ ਜਲਦੀ ਉਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਾਂਗੇ। ਤੇ ਬਾਰਾਂ ਏ ਦੀ ਘਟਨਾ ਦੱਸੀ ਜਾ ਰਹੀ ਹੈ ਪੰਚਕੂਲਾ ਦੀ, ਜਿੱਥੇ ਕਿ ਪੁਲਿਸ ਹੁਣ ਬਰੀਕੀ ਦੇ ਨਾਲ ਸੀਸੀਟੀਵੀ ਕੈਮਰੇ ਦੀ ਫੁਟੇਜ ਰਾਹੀਂ ਤੇ ਹੋਰ ਵੀ ਕਾਲ ਡਿਟੇਲਾਂ ਡੰਪ ਰਾਹੀਂ ਉਸ ਕਿਡਨੈਪਰ ਨੂੰ ਲਗਾਤਾਰ ਲੱਭਣ ਦੇ ਵਿੱਚ ਲੱਗੀ ਹੋਈ ਹੈ। ਇਹ ਘਟਨਾ ਜਿਸ ਤਰੀਕੇ ਨਾਲ ਵਾਪਰੀ ਹੈ ਤਾਂ ਮਾਪਿਆਂ ਨੂੰ ਵੀ ਜ਼ਰੂਰ ਇਸ ਗੱਲ ਵੱਲ ਧਿਆਨ ਦੇਣਾ ਹੋਵੇਗਾ। ਦੂਜੇ ਪਾਸੇ ਜਿਹੜੇ ਬਾਲ ਘਰ ਨੇ, ਜਿੱਥੇ ਛੋਟੇ ਬੱਚਿਆਂ ਨੂੰ ਦੇਖਭਾਲ ਲਈ ਦਿਨ ਦੇ ਵਿੱਚ ਰੱਖਿਆ ਜਾਂਦਾ ਹੈ, ਤਾਂ ਉਹਨਾਂ ਬਾਲ ਘਰਾਂ ਦੇ ਵਿੱਚ ਵੀ ਇਸ ਤਰੀਕੇ ਨਾਲ ਬੱਚਿਆਂ ਨੂੰ ਕਦੇ ਵੀ ਕਿਸੇ ਅਣਜਾਣ ਵਿਅਕਤੀ ਨੂੰ ਨਹੀਂ ਦੇਣਾ ਚਾਹੀਦਾ। ਤੇ ਅੱਜ ਕੱਲ੍ਹ ਬੱਚਿਆਂ ਨੂੰ ਕਿਡਨੈਪ ਕਰਨ ਦੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ। ਤੇ ਇਸ ਖਬਰ ਨੂੰ ਤੁਸੀਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਮਾਪਿਆਂ ਤੱਕ, ਹੋਰ ਬਾਲ ਘਰਾਂ ਤੱਕ ਇਹ ਖਬਰ ਪਹੁੰਚ ਸਕੇ, ਅੱਗੇ ਵਾਸਤੇ ਕਿਸੇ ਦਾ ਬੱਚਾ ਕਿਡਨੈਪ ਨਾ ਹੋਵੇ। ਕਿਉਂਕਿ ਅੱਜ ਕੱਲ੍ਹ ਜਿਸ ਤਰੀਕੇ ਨਾਲ ਪਾਰਕਾਂ ਦੇ ਵਿੱਚ, ਖੇਡ ਮੈਦਾਨਾਂ ਦੇ ਵਿੱਚ ਬੱਚੇ ਘੁੰਮ ਰਹੇ ਨੇ, ਛੋਟੇ ਘੁੰਮਦੇ ਨੇ, ਤਾਂ ਉਹਨਾਂ ਬੱਚਿਆਂ ਨੂੰ ਵੀ ਕਈ ਵਾਰ ਲਾਰੇ ਦੇ ਵਿੱਚ ਲਾ ਕੇ ਕਈ ਅਣਜਾਣ ਵਿਅਕਤੀ ਉਸ ਜਗ੍ਹਾ ਤੋਂ ਕਿਡਨੈਪ ਕਰ ਲੈਂਦੇ ਨੇ। ਫਿਰ ਕਿਡਨੈਪ ਕਰਨ ਤੋਂ ਬਾਅਦ ਫਿਰ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ, ਫਿਰ ਉਹਨਾਂ ਦੀ ਡਿਮਾਂਡ ਪੈਸੇ ਦੀ ਕੀਤੀ ਜਾਂਦੀ ਹੈ, ਬੱਚੇ ਦੇ ਬਦਲੇ ਲੱਖਾਂ ਰੁਪਏ ਮੰਗੇ ਜਾਂਦੇ ਨੇ। ਪਰ ਇਸ ਤਰੀਕੇ ਦੀ ਅਜੇ ਕਾਲ ਪੁਲਿਸ ਨੂੰ ਦੱਸਿਆ ਗਿਆ ਕੋਈ ਨਹੀਂ ਆਈ, ਪਰ ਕਿਤੇ ਨਾ ਕਿਤੇ ਅ, ਲੋਕਾਂ ਨੂੰ ਵੀ ਅਵੇਅਰ ਹੋਣਾ ਪਵੇਗਾ। ਦੂਜੇ ਪਾਸੇ ਇਸ ਤਰੀਕੇ ਦੇ ਬਾਲ ਘਰ ਨੇ ਜਿਹੜੇ, ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਸਖਤੀ ਜ਼ਰੂਰ ਪੁਲਿਸ ਨੂੰ ਕਰਨੀ ਪਵੇਗੀ, ਜਿਸ ਦੇ ਨਾਲ ਕਿ ਇਸ ਤਰੀਕੇ ਦੀ ਘਟਨਾ ਨਾ ਵਾਪਰੇ। ਪੰਚਕੂਲਾ ਤੋਂ ਇਹ ਮਾਮਲਾ ਹੈ, ਜਿੱਥੇ ਕਿ ਪੰਜਾਬ ਤੇ ਹੋਰ ਵੀ ਇਲਾਕੇ ਦੇ ਲੋਕ ਇਸ ਘਟਨਾ ਤੋਂ ਬਾਅਦ ਡਰ ਗਏ ਨੇ, ਆਪਣੇ ਬੱਚੇ ਦਾ ਲਗਾਤਾਰ ਧਿਆਨ ਰੱਖਣ ਦੇ ਵਿੱਚ ਲੱਗ ਗਏ ਨੇ। ਦੱਸ ਦਿੰਦੇ ਹਾਂ, ਇਸ ਤਰੀਕੇ ਦੀ ਘਟਨਾਵਾਂ ਬਹੁਤ ਜ਼ਿਆਦਾ ਹੁਣ ਵਾਪਰਨ ਲੱਗ ਪਈਆਂ ਨੇ, ਕਿਉਂਕਿ ਬੱਚਿਆਂ ਨੂੰ ਕਿਡਨੈਪ ਕਰਕੇ ਫਿਰ ਉਹਨਾਂ ਦੇ ਨਾਮ ਤੇ ਪੈਸੇ ਮੰਗੇ ਜਾਂਦੇ ਨੇ। ਪਰ ਇਹ ਬੱਚੇ ਦੇ ਕਿਡਨੈਪ ਕਰਨ ਦਾ ਮਕਸਦ ਕੀ ਸੀ, ਉਹ ਤਾਂ ਹੁਣ ਜੋ ਕਿਡਨੈਪਰ ਹੈ, ਜਦੋਂ ਪੁਲਿਸ ਉਸ ਨੂੰ ਫੜਦੀ ਹੈ, ਉਸ ਤੋਂ ਬਾਅਦ ਪਤਾ ਲੱਗਿਆ ਕਿ ਆਖਰ ਦੁਸ਼ਮਣੀ ਕੀ ਸੀ ਜਾਂ ਫਿਰ ਕਿਤੇ ਨਾ ਕਿਤੇ ਜਾਣਕਾਰ ਕੋਈ ਬੰਦਾ ਸੀ ਉਹਨਾਂ ਪਰਿਵਾਰ ਦਾ, ਕਿਉਂਕਿ ਬੱਚੇ ਦਾ ਨਾਮ ਜਿਹੜਾ ਬੱਚੇ ਦਾ ਨਾਮ ਲੈ ਕੇ ਉਸ ਬਾਲ ਘਰ ਦੇ ਵਿੱਚ ਪਹੁੰਚਦਾ ਹੈ ਤਾਂ ਕਿਤੇ ਨਾ ਕਿਤੇ ਪਰਿਵਾਰ ਦਾ ਜਾਂ ਤਾਂ ਜਾਣਕਾਰ ਹੋਵੇਗਾ ਜਾਂ ਫਿਰ ਕੋਈ ਨਾ ਕੋਈ ਬਰੀਕੀ ਦੇ ਨਾਲ ਉਸ ਪਰਿਵਾਰ ਦੀ ਰੈਕੀ ਕੀਤੀ ਹੋਵੇਗੀ, ਪੂਰਾ ਉਹਨਾਂ ਦੀ ਡਿਟੇਲ ਕੱਢੀ ਹੋਵੇਗੀ, ਜਿਸ ਤੋਂ ਬਾਅਦ ਜਾ ਕੇ ਇਹ ਕਿਡਨੈਪ ਵਰਗੀ ਘਟਨਾ ਨੂੰ ਉਸਨੇ ਅੰਜਾਮ ਦਿੱਤਾ ਹੈ। ਤੇ ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣ ਲਓ।
हाँ जी भैया, क्या नाम है आपका?
मेरा रवि है सर।
तो कितने साल का बच्चा था, क्या नाम है?
ए, एक साल का बच्चा था, रियांश नाम है सर।
तो क्या हुआ था भैया?
मेरी घरवाली घर से आई थी, क्रेच में यहाँ छोड़ के गई थी बच्चे को।
हाँ हाँ। हाँ हाँ।
दवाई लेने पता नहीं कहाँ जा रही थी, मेरे को तो पता नहीं था, घर से निकली थी।
हाँ हाँ हाँ।
यहाँ इनके बाद छोड़ के गई होगी घरवाली, पाँच दस मिनट बाद चली गई और इन्होंने फ़ोन करा होगा कि मैम आपका पर्स रह गया, पैसे भी उसमें है।
हाँ हाँ। हाँ हाँ।
उसने फ़ोन नहीं चक्का, स्विच ऑफ आ रहा था।
हाँ।
फिर बाद में फिर उन्होंने फ़ोन करा, इसका फ़ोन लग गया कि मैम आपके फ़ोन में पर्स में है।
हाँ।
वो कह रही बच्चा कहाँ है, रो तो नहीं रहा है? वो कह रहे आपका हस्बैंड ले गए ਮੁੰਡੇ को। मेरी घरवाली कह रही मेरे हस्बैंड तो यहाँ है ही नहीं, वो तो काम कर रहे हैं। तो इतने में आई और उन्होंने देखा तो है ही नहीं।
हाँ हाँ।
ये कह रही ले गए, तुम ही लेके गई है, चलने नहीं दे रही थी बात।
तो कौन कौन ले गए हैं, आपको पता है?
एक एक जेंट्स था, एक लेडीज़ है।
तो क्या बोल के लेकर गए हैं क्रेच से वो?
वो कह रहे हैं मैं इसका पिता हूँ लड़के का।
अच्छा।
हाँ जी।
प्रेस वाले यही बता रहे हैं ना सर।
अच्छा, तो आप क्या सोच रहे हैं कि अपहरण हुआ है आपके बच्चे का, किडनैप हुआ बच्चा?
तो अपराध नहीं हुआ सर, आपके सामने ही।
अपहरण ही हुआ है सर।
अब सुबह से अभी तक तो मिला नहीं है।